ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਠੀਕ ਠਾਕ ਹੋ? ਆਸ ਹੋਵੇਗੀ ਤੁਸੀਂ ਸਾਰੇ ਹੀ ਠੀਕ ਹੋਵੋਗੇ। ਸੋ ਮੈਨੂੰ ਕਈ ਬੇਨਤੀ ਕਰਦੇ ਨੇ ਜਾਂ ਹੁਕਮ ਲਾ ਲਓ ਵੀ ਹੁਕਮ ਕਰਦੇ ਨੇ ਜਾਂ ਕਹਿ ਲਈਏ ਕੋਈ ਗੱਲ ਕਰਦੇ ਨੇ ਕਿ ਤੁਹਾਡਾ ਪਿੰਡ ਜਿਹੜਾ ਲਲੋਡਾ, ਉਹ ਲਲੋਡਾ ਸਾਹਿਬ ਕਿਵੇਂ ਬਣ ਗਿਆ? ਲੈ ਸੁਣੋ ਅੱਜ ਉਹ ਲਲੋਡਾ ਤੇ ਲਲੌਡੇ ਤੋਂ ਸਾਹਿਬ ਕਿਵੇਂ ਬਣ ਗਿਆ ਤੇ ਕਿਹਨੇ ਬਣਾਇਆ। ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਵਾਲੇ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਹੋਏ ਨੇ। ਇਹ ਸਾਰੇ ਇਲਾਕੇ ਨੂੰ, ਸਾਰੇ ਸੰਸਾਰ ਨੂੰ ਪਤਾ। ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਵਾਲੇ ਮਹਾਰਾਜ ਪੂਰਨ ਬ੍ਰਹਮ ਗਿਆਨੀ ਹੋਏ ਨੇ। ਉਹ ਸਾਡੇ ਪਿੰਡ ਲਲੌਡੇ ਵਿਖੇ 92 ਦੇ ਵਿੱਚ ਉਹਨਾਂ ਨੂੰ ਗੁਰਦੁਆਰਾ ਸਾਹਿਬ ਸਾਰੀ ਲਿਖਤੀ ਰੂਪ 'ਚ ਸਮਾ ਦਿੱਤਾ ਸਾਡੇ ਨਗਰ ਦਿਆਂ ਨੇ। ਮਹਾਂਪੁਰਖ ਦੀਵਾਨ ਲਾਉਣ ਵਾਸਤੇ ਆਉਂਦੇ ਰਹਿੰਦੇ ਸੀ ਔਰ ਇਹ 2000 ਸਨ ਦੀ ਗੱਲ ਆ ਤੇ ਦੀਵਾਨ ਲਾ ਕੇ ਮਹਾਂਪੁਰਖ ਧੁੱਪੇ ਆਸਣ ਲੱਗਿਆ ਹੋਇਆ ਸੀ ਉਹਨਾਂ ਦਾ। ਦੀਵਾਨ ਤੋਂ ਬਾਅਦ ਉਹ ਧੁੱਪੇ ਬੈਠੇ, ਸਿਆਲ ਦੇ ਦਿਨ ਸੀ ਤੇ ਸੰਗਤਾਂ ਨੇ ਉਹਨਾਂ ਦੇ ਦਰਸ਼ਨ ਕੀਤੇ। ਸਾਰੇ ਸੰਗਤਾਂ ਉਹਨਾਂ ਦੇ ਚਰਨਾਂ ਦੇ ਵਿੱਚ ਬੈਠੀਆਂ ਤੇ ਮੈਂ ਵੀ ਕੋਲ ਖੜ੍ਹਾ ਸੀ ਔਰ ਹੋਰ ਵੀ ਜਿਹੜੇ ਉਦੋਂ ਮਹਾਂਪੁਰਖ ਸਨ, ਉਹ ਵੀ ਲਵੇ ਖੜ੍ਹੇ ਸੀ। ਮਹਾਰਾਜ ਜੀ ਕਹਿੰਦੇ, "ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ।" ਜਦੋਂ ਸਾਧੂ ਬੋਲਦਾ, ਉਹ ਸਹਿਜ ਸੁਭਾਏ ਬੋਲਦਾ। ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ ਕਹਿਣ ਲੱਗੇ, "ਭਾਈ, ਇਹ ਅੱਜ ਤੋਂ ਲਲੌਡਾ ਨਹੀਂ, ਇਹ ਲਲੌਡਾ ਸਾਹਿਬ ਆ।" ਮੈਂ ਉਸ ਸਮੇਂ ਨਾਲ ਖੜ੍ਹਾ ਸੀ। ਹੋ ਸਕਦਾ ਵੀ ਕਿਸੇ ਹੋਰ ਨੇ ਇਹਨਾਂ ਬਚਨਾਂ ਨੂੰ ਕੈਚ ਨਾ ਕੀਤਾ ਹੋਵੇ। ਸੋ ਉਹ ਫਿਰ ਉਸ ਸਮੇਂ ਤੋਂ ਲਲੌਡਾ ਸਾਹਿਬ ਹੀ ਦਾਸ ਲਿਖਣ ਲੱਗਿਆ ਪਿੰਡ ਦੇ ਮਗਰ, ਕਿ ਐਡੇ ਵੱਡੇ ਮਹਾਂਪੁਰਖਾਂ ਨੇ ਬਚਨ ਕੀਤਾ ਵੀ ਇਹ ਲਲੌਡਾ ਨਹੀਂ ਭਾਈ, ਇਹ ਲਲੌਡਾ ਸਾਹਿਬ ਆ। ਜਿਹੜੇ ਅਭੇਦ ਪੁਰਸ਼ ਹੁੰਦੇ ਨੇ ਵਾਹਿਗੁਰੂ ਪਰਮੇਸ਼ਰ ਦੇ ਵਿੱਚ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਤੇ ਫਿਰ ਦੂਸਰੀ ਗੱਲ ਆ ਜੋ ਲਲੌਡਾ ਸਾਹਿਬ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਟੱਕ ਲਾਇਆ ਗੁਰਦੁਆਰਾ ਸਾਹਿਬ ਦਾ, ਉਹ ਸਾਡੇ ਰਾਜਾ ਜੋਗੀ ਮਹਾਨ ਤਪਸਵੀ ਹਜ਼ੂਰ ਸੰਤ ਮਹਾਰਾਜ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਪੋਵਨ ਢੱਕੀ ਸਾਹਿਬ ਵਾਲਿਆਂ ਨੇ ਉਹ ਦਰਬਾਰ ਸਾਹਿਬ ਦਾ ਨੀਂਹ ਰੱਖਿਆ, ਟੱਕ ਲਾਇਆ।
ਹਜ਼ਾਰਾਂ ਦੀ ਗਿਣਤੀ ਸੀ ਉਦੋਂ, ਜਦੋਂ ਮਹਾਂਪੁਰਖਾਂ ਨੇ, ਮੇਰੇ ਹਜ਼ੂਰ ਸੰਤ ਮਹਾਰਾਜ ਜੀ ਨੇ ਦਰਬਾਰ ਸਾਹਿਬ ਦਾ ਟੱਕ ਲਾਇਆ, ਰੱਖਣ ਲੱਗੇ ਵੀ ਹੁਣ ਦਰਬਾਰ ਸਾਹਿਬ ਦੀ ਉਸਾਰੀ ਕਰਨੀ ਹੈ। ਉਹ ਪਹਿਲਾ ਟੱਕ ਫਿਰ ਮਹਾਂਪੁਰਖਾਂ ਨੇ ਆਪਣੇ ਹੱਥੀਂ ਲਾਇਆ। ਸੋ ਇਹ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ, ਉਹਨਾਂ ਦੇ ਬਚਨ ਸੀ ਵੀ ਇਹ ਲਲੌਡਾ ਨਹੀਂ ਭਾਈ, ਅੱਜ ਤੋਂ ਇਹ ਲਲੋਡਾ ਸਾਹਿਬ ਹੈ। ਕਿਉਂਕਿ ਫਿਰ ਅਸੀਂ ਉਸ ਦਿਨ ਤੋਂ ਹੀ ਲਲੋਡਾ ਸਾਹਿਬ ਰੱਖਣ ਲੱਗ ਗਏ ਹਾਂ। ਕਈ ਵੀਰ ਮੈਨੂੰ ਸਵਾਲ ਕਰਦੇ ਨੇ, ਜਿਹੜੇ ਤਾਂ ਰੱਬ ਨੂੰ ਮੰਨਣ ਵਾਲੇ ਨੇ, ਸਾਧੂ ਨੂੰ ਮੰਨਣ ਵਾਲੇ ਨੇ, ਉਹ ਬਚਨਾਂ ਨੂੰ ਇਹਨਾਂ ਨੂੰ ਸਹੀ ਮੰਨਣਗੇ। ਜਿਹੜੇ ਤਰਕਬਾਜ਼ੀ ਨੇ, ਉਹਨਾਂ ਨੇ ਤਰਕ ਕਰਨੀ ਹੁੰਦੀ ਆ ਅਤੇ ਉਹਨਾਂ ਦੇ ਆਪਾਂ ਨੂੰ ਕੋਈ ਪਰਵਾਹ ਵੀ ਨਹੀਂ ਹੈ। ਸੋ ਇਹ ਸੀ ਭਾਈ ਲਲੌਡੇ ਤੋਂ ਲਲੋਡਾ ਸਾਹਿਬ ਮਹਾਂਪੁਰਖਾਂ ਨੇ ਬਚਨ ਕੀਤਾ, ਉਹਨਾਂ ਬਚਨਾਂ 'ਤੇ ਅਸੀਂ ਅੱਜ ਫੁੱਲ ਚੜ੍ਹਾਏ ਨੇ ਜੀ। ਇੰਨੀ ਇੱਕ ਬੇਨਤੀ ਆ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।